ਆਈਡੀਆ ਇਸ ਤਰ੍ਹਾਂ ਹੈ ਜੀ, ਮੈਂ ਗੁੜਗਾਉਂ ਜੋਬ ਕਰਦਾ ਸੀ ਅਤੇ ਉੱਥੇ ਇੰਟੀਰੀਅਰ ਕੰਪਨੀ 'ਚ ਪ੍ਰੋਜੈਕਟਡ ਹੈ ਅਤੇ ਕਰੋਨਾ ਕਰਕੇ ਮੇਰੀ ਜੋਬ ਚਲੀ ਗਈ, ਕਿਉਂਕਿ ਸਾਡੀ ਕੰਪਨੀ ਕਮਰਸ਼ੀਅਲ ਇੰਟੀਰੀਅਰ ਕਰਦੀ ਸੀ, ਆਫਿਸ ਵਗੈਰਾ ਬਣਾਉਂਦੀ। ਉਹ ਵਰਕ ਫਰੋਮ ਹੋਮ ਹੋਣ ਕਰਕੇ ਉਹ ਆਪਣਾ ਆਫਿਸ ਬੰਦ ਹੋ ਗਏ ਅਤੇ ਆਫਿਸ ਬਣਨੇ ਵੀ ਬੰਦ ਹੋ ਗਏ। ਮੈਂ ਜੋਬਲੈਸ ਹੋ ਗਿਆ। ਜੋਬਲੈਸ ਹੋਣ ਤੋਂ ਬਾਅਦ ਮੈਂ ਬਟਾਲੇ ਨੂੰ ਮੂਵ ਕੀਤਾ ਅਤੇ ਉਹ ਆਪਣੇ ਹੋਮ ਟਾਊਨ ਆਇਆ। ਇੱਥੇ ਆ ਕੇ ਮੇਰੇ ਕੋਲ ਕੰਮ ਨਹੀਂ ਸੀ। ਫਿਰ ਮੈਂ ਕੁਛ ਇੱਥੇ ਕਰਨਾ ਚਾਹਿਆ ਅਤੇ ਇੱਥੇ ਵੀ ਲੋਕਡਾਊਨ ਲੱਗ ਗਿਆ ਸ਼ਾਮ ਦਾ ਅਤੇ ਮੇਰੇ ਕੋਲ ਕੋਈ ਵੀ ਨਹੀਂ ਸੀ। ਅਤੇ ਫਿਰ ਮੇਰੀ ਬੇਟੀ ਨੇ ਕਿਹਾ ਕਿ ਕੋਈ ਨਹੀਂ ਪਾਪਾ, ਤੁਸੀਂ ਹਿੰਮਤ ਨਾ ਹਾਰੋ, ਅਸੀਂ ਤੁਹਾਡੇ ਨਾਲ ਹੈ। ਅਤੇ ਇਹਨੇ ਇੱਕ ਪਲੇਟਫਾਰਮ, ਮਤਲਬ ਕਿ ਫੇਸਬੁੱਕ 'ਤੇ ਇੱਕ ਪੇਜ ਬਣਾਇਆ ਬੱਲੇ ਬੱਲੇ ਫੂਡ ਨਾਂ ਤੋਂ, ਅਤੇ ਅਸੀਂ ਛੋਲੇ ਭਟੂਰੇ ਵਗੈਰਾ ਬਣਾਉਂਦੇ ਸੀ ਘਰ ਵਾਸਤੇ, ਅਤੇ ਬੇਟੀ ਨੇ ਕਿਹਾ ਇਹੋ ਹੀ ਅਸੀਂ ਮਤਲਬ ਕਿ ਡਿਲੀਵਰ ਕਰਾਂਗੇ। ਉਹਨਾਂ ਨੇ ਬੱਲੇ ਬੱਲੇ ਫੂਡ ਨਾਂ ਤੋਂ ਬਣਾ ਕੇ ਉਹਦੇ 'ਤੇ ਪਾਏ ਤਾਂ ਉੱਧਰੋਂ ਰਿਸਪੋਂਸ ਵੀ ਅੱਛਾ ਆਉਣ ਲੱਗ ਗਿਆ ਅਤੇ ਸਾਡਾ ਐਵੇਂ ਚੱਲ ਪਿਆ।
ਸਰ, ਕਿੱਦਾਂ ਡਿਲੀਵਰ ਕਰਦੇ ਹੋ? ਕਰੋਨਾ ਦਾ ਵੀ ਹੁੰਦਾ, ਉਹਨਾਂ ਨੂੰ ਕਰਦੇ ਹੋ ਕਿ?
ਜੀ, ਸਾਡੀ ਕੰਟੈਕਟਲੈਸ ਡਿਲੀਵਰੀ ਆ ਸਾਰੀ। ਕੋਈ ਕੋਈ ਵੀ ਹੋਏ, ਚਾਹੇ ਕਰੋਨਾ ਪੇਸ਼ੈਂਟ ਹੋਏ, ਨੋਰਮਲ ਪੇਸ਼ੈਂਟ ਹੋਏ, ਅਸੀਂ ਉਹ ਪ੍ਰੋਪਰ ਆਪਣਾ ਧਿਆਨ ਰੱਖੀਦਾ, ਗਲਵਸ, ਮਾਸਕ, ਸੈਨੀਟਾਈਜ਼ਰ ਵਗੈਰਾ ਪੂਰਾ ਰੱਖੀਦਾ ਅਤੇ ਕੰਟੈਕਟਲੈਸ ਡਿਲੀਵਰੀ ਕਰੀਦੀ ਹੈ। ਜਿਵੇਂ ਕਿਸੇ ਦੇ ਘਰ ਜਾਣਾ ਹੈ ਅਤੇ ਅਗਲੇ ਨੂੰ ਔਨਲਾਈਨ ਪੇਮੈਂਟ ਲੈ ਲਈ ਦੀ ਹੈ ਅਤੇ ਅਗਲੇ ਨੂੰ ਕਹਿ ਦਈਦਾ ਵੀ ਆਪਣੇ ਚੇਅਰ ਵਗੈਰਾ ਕੋਈ ਰੱਖ ਦਿਓ ਦਰਵਾਜ਼ੇ 'ਚ, ਅਸੀਂ ਉੱਥੇ ਆਪਣਾ ਫੂਡ ਰੱਖ ਕੇ ਆ ਜਾਈਦਾ ਜੀ।
ਸਰ, ਹੋਰ ਵੀ ਕੋਈ ਆਈਡੀਆ ਅੱਗੇ ਹੈਗਾ ਵੀ ਆਪਾਂ ਹੋਰ ਇਸ ਤੋਂ ਹੋਰ ਵੈਰਾਈਟੀ ਬਣਾਉਣੀ ਚਾਹੀਦੀ?
ਹਾਂਜੀ, ਅਸੀਂ ਹੋਰ ਵਰਾਇਟੀ ਹੁਣ ਪਾਈ ਹੈ ਵਿੱਚ burger, momos, French fries, chilli potato ਅਤੇ ਆਲੂ ਪੂੜੀ। ਆਲੂ ਪੂੜੀ ਦਾ ਕਨਸੈਪਟ ਅਤੇ ਹੈ ਨਹੀਂ ਸੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ ਹੈ ਅਤੇ ਮੇਰੇ ਪਾਪਾ ਦਿੱਲੀ ਜੋਬ ਕਰਦੇ ਸੀ। ਕੋਵਿਡ ਕਰਕੇ ਉਹਨਾਂ ਦੀ ਜੋਬ ਚਲੀ ਗਈ। 3-4 ਮਹੀਨੇ ਘਰ ਰਹਿਣ ਤੋਂ ਬਾਅਦ ਮੈਨੂੰ ਰਿਅਲਾਈਜ਼ ਹੋਇਆ ਕਿ ਮੇਰੀ ਵੀ ਔਨਲਾਈਨ ਚੱਲਦੀ ਸੀ ਪੜ੍ਹਾਈ ਅਤੇ ਘਰ ਵੀ ਬਹੁਤ ਤੰਗੀ ਆ ਗਈ ਸੀ, ਅਤੇ ਮੈਂ ਕੁਛ ਸੋਚਿਆ ਕਿ ਮੈਂ ਆਪਣੇ ਫੈਮਿਲੀ ਲਈ ਮੈਂ ਕੁਛ ਕਰਾਂ, ਅਤੇ ਮੇਰੇ ਦਿਮਾਗ 'ਚ ਇੱਕ ਆਇਆ ਕਿ ਆਪਾਂ ਮੇਰੇ ਮੰਮਾ ਛੋਲੇ ਭਟੂਰੇ ਬਹੁਤ ਵਧੀਆ ਬਣਾਉਂਦੇ ਹੈ, ਇਸ ਕਰਕੇ ਛੋਲੇ ਭਟੂਰੇ ਦਾ ਕੌਨਸੈਪਟ ਆਪਾਂ ਲੈ ਕੇ ਆਈਏ। ਅਤੇ ਮੈਂ ਮੰਮਾ ਨੂੰ ਕਿਹਾ, "ਮੰਮਾ, ਤੁਸੀਂ ਛੋਲੇ ਭਟੂਰੇ ਬਣਾਓ ਅਤੇ ਪਾਪਾ ਡਿਲੀਵਰ ਕਰ ਆਉਣਗੇ।" ਪਰ ਲੋਕਾਂ ਲਈ ਪਹੁੰਚਣ ਲਈ ਮੈਨੂੰ ਇੱਕ ਜ਼ਰੀਆ ਚਾਹੀਦਾ ਸੀ, ਜੋ ਕਿ ਮੈਂ ਸੋਸ਼ਲ ਮੀਡੀਆ ਚੂਜ਼ ਕੀਤਾ, ਅਤੇ ਮੈਂ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਅਤੇ ਹੋਰ ਵੀ ਸੋਸ਼ਲ ਮੀਡੀਆ ਬਹੁਤ ਯੂਜ਼ ਕੀਤੇ ਅਤੇ ਕ੍ਰੀਏਟਿਵ ਕ੍ਰੀਏਟਿਵ ਪੋਸਟ ਬਣਾਉਣਾ ਸ਼ੁਰੂ ਕੀਤਾ ਅਤੇ ਅਪਲੋਡ ਕਰਨਾ ਸ਼ੁਰੂ ਕੀਤਾ ਅਤੇ ਕੁਛ ਹੀ ਦਿਨਾਂ 'ਚ ਲੋਕਾਂ ਨੇ ਬਹੁਤ ਪਿਆਰ ਦਿੱਤਾ, ਕਿਉਂਕਿ ਆਪਾਂ ਉਹਦੇ 'ਚ ਬਹੁਤ ਹੀ ਵਧੀਆ ਕੁਆਲਿਟੀ, ਹਰ ਚੀਜ਼ ਲਈ ਵਧੀਆ ਮਸਾਲੇ, ਸਭ ਕੁਛ ਵਧੀਆ ਯੂਜ ਕਰਦੇ ਸੀ। ਸਟਾਰਟਿੰਗ 'ਚ ਬਹੁਤ ਔਖਾ ਲੱਗਿਆ ਕਿ ਕਿੱਦਾਂ ਕਰਨਾ, ਫਿਰ ਥੋੜ੍ਹਾ ਥੋੜ੍ਹਾ ਕਰਕੇ ਆ ਗਿਆ ਸਭ ਕੁਛ ਕਿ ਮਤਲਬ ਔਨਲਾਈਨ ਕਿੱਦਾਂ ਸਾਂਭਣਾ ਹੈ, ਕਿੱਦਾਂ ਸਭ ਕੁਛ ਔਨਲਾਈਨ ਔਡਰ ਲੈਣੇ ਆ, ਕਿੱਦਾਂ ਸਾਰਾ ਡਿਲੀਵਰ ਕਰਕੇ ਆਉਣਾ ਉੱਥੇ ਤੱਕ। ਅਤੇ ਕੋਵਿਡ ਦਾ ਸਮਾਂ ਹੈ, ਇਸ ਕਰਕੇ ਆਪਾਂ ਕੰਟੈਕਟਲੈਸ।